ਬਿਨ ਕਤੇ ਨਾ ਰੋਵਣਾ। ਨਾਉ ਨਾਨਕ ਬਖਸ਼ੀਸ। ਜਿਉ ਜਿਉ ਤੇਰਾ ਹੁਕਮ ਦੇਵੈ ਤਿਉ ਹੋਣਾ। ਜਹ ਜਹ ਰਖੇ ਮਨ ਮਾਹਿ ਪਰੋਵਣਾ। ਜਿਉ ਜਿਉ ਤੇਰਾ ਹੁਕਮ ਦੇਵੈ ਤਿਉ ਹੋਵਣਾ। ਰਾਮ ਹੈ ਏਕੋ ਸਹਾਈ ਰਾਮ ਹੈ। ਬੈਠੁਣ ਵਾਈ ਰਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਿੰਘ ਸੇਖੋਂ ਢੀਂਡਸਾ ਸਾਹਿਬ ਦੇ ਕਲਾਸ ਫੈਲੋ ਰਹੇ ਹੈਗੇ ਤੇ ਉਹਦੇ ਪੀਏ ਰਹੇ ਹਾਂ, ਠੀਕ ਹੈ ਨਾ?
ਅੱਜ ਉਹਨਾਂ ਦਾ ਉਹਨਾਂ ਦੀ ਇਸ ਦੁਨੀਆ ਤੇ ਨਹੀਂ ਰਹੇ।
ਹੈਂ? ਹਾਂ, ਹਾਂ।
ਅੱਜ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਸੰਗਤ
ਬਹੁਤ ਸਾਡੇ ਪਹੁੰਚ ਰਹੇ ਇੱਥੇ ਤੇ ਅਸੀਂ ਵੀ ਮੁਸ਼ਕਲਾਂ ਤੇ ਪਹੁੰਚੇ ਹਾਂ ਤੇ ਇਸ ਕਰਕੇ ਬੜਾ, ਕਿਉਂਕਿ ਬੜਾ ਮੁਸ਼ਕਲ ਸੀ ਤੇ ਮੈਥੋਂ ਇਹ 4 ਸਾਲ 4-5 ਮਹੀਨੇ ਵੱਡੇ ਸੀ ਤੇ ਇਸ ਕਰਕੇ ਇਹਨਾਂ ਦਾ ਸਾਡੇ ਤੋਂ ਜੁਦਾ ਹੋ ਜਾਣਾ, ਸਾਡੇ ਸਾਰੇ ਸਾਥੀਆਂ ਨੂੰ ਇਹਨਾਂ ਨੇ ਸਾਨੂੰ ਇੱਕ ਯਤੀਮ ਬਣਾ ਕੇ ਛੱਡ ਗਏ ਨੇ। ਪਰਮਾਤਮਾ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਸਾਨੂੰ ਤਾਕਤ ਬਖਸ਼ੇ ਕਿ ਅਸੀਂ ਇਹਦੇ ਵਿੱਚ ਅਸੀਂ ਆਪਣੇ ਜ਼ਿੰਦਗੀ ਵਿੱਚ ਉਹਨਾਂ ਤੋਂ ਸੇਧ ਲੈਂਦੇ ਹੋਏ, ਜੋ ਜ਼ਿੰਦਗੀ ਵਿੱਚ ਉਹਨਾਂ ਸਾਡੇ ਵਾਸਤੇ ਨੂੰ ਛੱਡੇ ਨੇ, ਉਹ ਆਦਰਸ਼ ਛੱਡੇ ਨੇ, ਜਿਨ੍ਹਾਂ ਆਦਰਸ਼ਾਂ ਤੇ ਉਹਨਾਂ ਨੇ ਪਹਿਰਾ ਦਿੱਤਾ ਹੈ, ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਵੀ ਉਹਨਾਂ ਵਿੱਚੋਂ ਕੁਝ ਤੇ ਅਸੀਂ ਆਪਣੇ ਪਹਿਰਾ ਦੇ ਸਕੀਏ ਅਤੇ ਆਪਣਾ ਉਸ ਮਿੱਤਰ ਪ੍ਰਤੀ ਆਪਣਾ ਜਿਹੜਾ ਸਨੇਹ ਹੈ, ਪਿਆਰ ਹੈ, ਸਤਿਕਾਰ ਹੈ, ਉਹ ਅਸੀਂ ਪ੍ਰਾਪਤ ਕਰ ਸਕੀਏ।
ਤੁਸੀਂ ਨਾਲ ਪੜ੍ਹੇ ਹੋ, ਕਿਸ ਤਰ੍ਹਾਂ ਦਾ ਸੁਭਾਅ, ਕਿਸ ਤਰ੍ਹਾਂ ਦਾ?
ਬਹੁਤ ਬਹੁਤ ਹੀ ਸੁਭਾਅ ਸੀ। ਜਿਸ ਜਿਸ ਬੰਦੇ ਨੂੰ ਇਹਨਾਂ ਨੇ ਪਹਿਲ ਮਿਲ ਲਿਆ, ਉਹਦੇ ਬਾਅਦ ਉਹਨਾਂ ਨੂੰ ਇਹ ਕਦੇ ਉਹਨਾਂ ਨੂੰ ਵਿਸਾਰ ਨਹੀਂ ਸਕੇ। ਉਹਨਾਂ ਦੀ ਮਿੱਠੇ ਲੜ ਗਏ। ਕਿਸੇ ਮੌਕੇ ਤੇ ਜਦੋਂ ਇਹ ਮੈਂ ਇਹਨਾਂ ਦਾ ਪੀਏ ਸੀ, ਜਿਸ ਮੌਕੇ ਕਿਸੇ ਦਾ ਕੋਈ ਕੰਮ ਨਹੀਂ ਹੋ ਸਕਦਾ ਸੀ, ਉਹਨਾਂ ਨੂੰ ਹੌਸਲਾ ਦੇ ਰੱਖਦੇ ਸੀ ਤੇ ਇਸ ਤਰ੍ਹਾਂ ਕਰਦੇ ਸੀ ਕਿ ਕਿਸੇ ਨੂੰ ਝੂਠ ਨਹੀਂ ਬੋਲਣਾ, ਜੋ ਕਹਿਣਾ ਸੱਚ ਕਹਿਣਾ। ਜੇ ਕਹਿਤਾ ਕਿ ਕੰਮ ਨਹੀਂ ਹੋ ਸਕਦਾ ਅਤੇ ਕੰਮ ਨਹੀਂ ਹੋਇਆ, ਤਾਂ ਉਹਨਾਂ ਦੇ ਉਸ ਇਹ ਨਹੀਂ ਕਰਨਾ ਕਿ ਧੋਖਾ ਨਹੀਂ ਦੇਣਾ। ਉਹਨਾਂ ਨੇ ਜ਼ਿੰਦਗੀ ਭਰ ਇਸੇ ਗੱਲ ਨੂੰ ਨਿਭਾਇਆ ਕਿ ਸਾਡੇ ਨਾਲ ਉਹ ਖੇਡਾਂ ਵਿੱਚ ਵੀ ਰਹੇ ਨੇ, ਕਾਲਜ ਵਿੱਚ ਵੀ ਰਹੇ ਨੇ ਅਤੇ ਸਾਰੇ ਸਮਾਜਿਕ ਕੰਮਾਂ ਵਿੱਚ ਰਹੇ ਨੇ। ਅਸੀਂ ਉਹਨਾਂ ਦੇ ਨਾਲ ਜੋ ਕੁਝ ਸਿੱਖਿਆ ਜ਼ਿੰਦਗੀ ਵਿੱਚ, ਸਾਡੇ ਵਾਸਤੇ ਇੱਕ ਨਮੂਨਾ ਹੈ, ਸਾਡੇ ਵਾਸਤੇ ਇੱਕ ਆਦਰਸ਼ ਹੈ।
ਸੁਖਦੇਵ ਸਿੰਘ ਢੀਂਡਸਾ ਦੁਨੀਆ ਤੇ ਨਹੀਂ ਰਹੇ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਲੰਬਾ ਸਮਾਂ ਤੁਹਾਡੇ ਨਾਲ ਰਹੇ ਨੇ।
ਸਰ, ਸੁਖਦੇਵ ਸਿੰਘ ਢੀਂਡਸਾ ਨੇ ਜੋ ਮੈਂ ਸਮਝਦਾ ਆਪਣੀ ਬੇਬਾਕ ਹੋ ਕੇ ਗੱਲ ਕਹਿਣ ਦੀ ਪਹਿਚਾਣ ਬਣਾਈ ਆ, ਉੱਤੇ ਅਸੀਂ ਮਾਣ ਕਰ ਸਕਦੇ ਹਾਂ। ਔਰ ਉਹਨਾਂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਸਮਾਜ ਦੇ ਹਰ ਖੇਤਰ ਦੇ ਵਿੱਚ ਸੇਵਾ ਵਿੱਚ ਲਾਇਆ, ਭਾਵੇਂ ਸਹਿਕਾਰਤਾ ਲਹਿਰ ਹੋਵੇ, ਭਾਵੇਂ ਪੰਚਾਇਤੀ ਰਾਜ ਸਿਸਟਮ ਹੋਵੇ, ਭਾਵੇਂ ਰਾਜਨੀਤੀ ਹੋਵੇ, ਭਾਵੇਂ ਧਾਰਮਿਕ, ਸਮਾਜਿਕ, ਹਰ ਖੇਤਰ ਦੇ ਵਿੱਚ, ਖਾਸ ਤੌਰ ਤੇ ਖੇਡਾਂ ਦੇ ਖੇਤਰ ਦੇ ਵਿੱਚ ਉਹਨਾਂ ਦੀ ਇੱਕ ਨਿਵੇਕਲੀ ਪਹਿਚਾਣ ਰਹੀ ਹੈ ਔਰ ਉਹਨਾਂ ਦਾ ਜਿਹੜਾ ਘਾਟਾ ਉਹ ਪੂਰਿਆ ਨਹੀਂ ਜਾ ਸਕਦਾ।
ਤੁਹਾਡੇ ਨਾਲ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ, ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਸੀ ਮੈਂ, ਉਦੋਂ ਤੋਂ ਲੈ ਕੇ ਮੇਰਾ ਇਹਨਾਂ ਨਾਲ ਵਾਸਤਾ ਰਿਹਾ ਔਰ ਫਿਰ ਤਾਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਬਦਲਿਆ। ਸਾਡਾ ਸੰਬੰਧ ਰਾਜਨੀਤੀ ਨਹੀਂ ਸੀ ਕੇਵਲ, ਪਰਿਵਾਰਕ ਸੰਬੰਧ ਵੀ ਹੁਣ ਤੱਕ ਰਹੇ। ਔਰ ਮੈਂ ਕਹਿ ਸਕਦਾ ਕਿ ਹਮੇਸ਼ਾ ਹੀ ਉਹ ਰਾਏ ਅੱਛੀ ਦਿੰਦੇ ਸੀ ਔਰ ਸੱਚ ਤੇ ਪਹਿਰਾ ਦਿੰਦੇ ਸੀ ਔਰ ਮੈਂ ਕਹਿ ਸਕਦਾ ਕਿ ਬੇਬਾਕ ਹੋ ਕੇ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ ਸੀ।
ਪਰਿਵਾਰ ਨੂੰ ਤਾਂ ਘਾਟਾ ਹੈ ਹੀ, ਸਮਾਜ ਨੂੰ ਤੇ ਰਾਜਨੀਤੀ ਨੂੰ ਕਿੱਡਾ ਕੁ ਵੱਡਾ ਘਾਟਾ?
ਦੇਖੋ, ਪਰਿਵਾਰ ਨੂੰ ਤਾਂ ਘਾਟਾ ਹੁੰਦਾ ਹੀ ਹੁੰਦਾ, ਪਰ ਉਹਨਾਂ ਦੇ ਜਾਣ ਦੀ, ਉਹਨਾਂ ਦੇ ਸਦਮੇ ਦੀ ਪੀੜਾ ਜਿਹੜੀ ਆ ਉਹ ਸਮੁੱਚੇ ਸਮਾਜ ਨੂੰ ਆ, ਕਿਉਂਕਿ ਨਾ ਕੇਵਲ ਉਹ ਅਕਾਲੀ ਦਲ ਦੇ ਵਿੱਚ ਬਲਕਿ ਬਾਕੀ ਵੀ ਪਾਰਟੀਆਂ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਸੀ ਔਰ ਬੜਾ ਵੱਡਾ ਉਹਨਾਂ ਦਾ ਨਾਂ ਸੀ।
ਅੰਤਿਮ ਸਮੇਂ ਦੀ ਕੋਈ ਯਾਦ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਅੰਤਿਮ ਸਮੇਂ?
ਆਹ ਜਾਣ ਤੋਂ 4 ਦਿਨ ਪਹਿਲਾਂ ਮੈਂ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਦੋਂ ਮਿਲ ਕੇ ਆਏ ਉਹਨਾਂ ਨੂੰ, ਉਹਨਾਂ ਨੂੰ ਇੱਕੇ ਚਿੰਤਾ ਸੀ ਕਿ ਲੀਡਰ ਤਾਂ ਲੜਦੇ ਦੇਖੇ ਆ, ਧੜੇ ਤਾਂ ਪਾਰਟੀਆਂ 'ਚ ਦੇਖੇ ਨੇ, ਪਰ ਕਦੇ ਤਖਤਾਂ ਦਾ ਟਕਰਾਓ ਨਹੀਂ ਸੀ ਦੇਖਿਆ, ਜਥੇਦਾਰ ਸਾਹਿਬਾਨਾਂ ਦਾ ਟਕਰਾਅ ਨਹੀਂ ਸੀ ਦੇਖਿਆ। ਇਹ ਜਿਹੜੇ ਜਥੇਦਾਰ ਸਾਹਿਬਾਨ ਤੇ ਤਖਤ ਆਪੋ ਵਿੱਚ ਜੁਡੋ ਜੁਗੀ ਹੋ ਰਹੇ ਨੇ, ਅੱਜ ਇਹਨਾਂ ਨੂੰ ਸਿਰ ਜੋੜ ਕੇ ਬਿਠਾਉਣ ਦੀ ਲੋੜ ਆ। ਇਹ ਚਿੰਤਾ ਉਹ ਆਪਣੇ ਹਿਰਦੇ 'ਚ ਲੈ ਕੇ ਗਏ ਨੇ।
ਬਿਨ ਕਤੇ ਨ ਰੋਣਾ, ਨਾਉ ਨਾਨਕ ਬਖਸ਼ੀਸ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਗ ਜਗ ਰਖਿਆ ਮਨ ਮਾਹਿ ਪਰੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਰਾਮ ਕੇ ਏਕੋ ਸਹਾਈ ਰਾਮ ਕੇ ਬੈਗੁਣ ਮਾਈ ਰਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਿੰਘ ਸੇਖੋਂ ਢੀਂਡਸਾ ਸਾਹਿਬ ਦੇ ਕਲਾਸ ਫੈਲੋ ਰਹੇ ਹੈਗੇ ਤੇ ਉਹਦੇ ਪੀ ਰਹੇ ਹਾਂ, ਠੀਕ ਹੈ ਨਾ?
ਕਿਸ ਤਰ੍ਹਾਂ ਦੇ ਅੱਜ ਉਹਨਾਂ ਦੀ ਇਸ ਦੁਨੀਆ ਤੇ ਨਹੀਂ ਰਹੇ, ਅੱਜ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਸੰਗਤ।
ਹੈ। ਹਾਂ। ਬਹੁਤ ਸਾਡੇ ਪਹੁੰਚ ਰਹੇ ਇੱਥੇ ਕਿ ਅਸੀਂ ਵੀ ਮੁਸ਼ਕਲਾਂ ਤੇ ਪਹੁੰਚੇ ਹਾਂ ਤੇ ਇਸ ਕਰਕੇ ਬੜਾ, ਕਿਉਂਕਿ ਬੜਾ ਮੁਸ਼ਕਲ ਸੀ ਤੇ ਮੈਥੋਂ ਇਹ 4 ਸਾਲ 4-5 ਮਹੀਨੇ ਵੱਡੇ ਸੀ ਤੇ ਇਸ ਕਰਕੇ ਇਹਨਾਂ ਦਾ ਸਾਡੇ ਤੋਂ ਜੁਦਾ ਹੋ ਜਾਣਾ, ਸਾਡੇ ਸਾਰੇ ਸਾਥੀਆਂ ਨੂੰ ਇਹਨਾਂ ਨੇ ਸਾਨੂੰ ਇੱਕ ਯਤੀਮ ਬਣਾ ਕੇ ਛੱਡ ਗਏ ਨੇ। ਪਰਮਾਤਮਾ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਸਾਨੂੰ ਤਾਕਤ ਬਖਸ਼ੇ ਕਿ ਅਸੀਂ ਇਹਦੇ ਵਿੱਚ ਅਸੀਂ ਆਪਣੇ ਜ਼ਿੰਦਗੀ ਵਿੱਚ ਉਹਨਾਂ ਤੋਂ ਸੇਧ ਲੈਂਦੇ ਹੋਏ, ਜੋ ਜ਼ਿੰਦਗੀ ਵਿੱਚ ਉਹਨਾਂ ਸਾਡੇ ਵਾਸਤੇ ਨੂੰ ਛੱਡੇ ਨੇ, ਉਹ ਆਦਰਸ਼ ਛੱਡੇ ਨੇ, ਜਿਨ੍ਹਾਂ ਆਦਰਸ਼ਾਂ ਤੇ ਉਹਨਾਂ ਨੇ ਪਹਿਰਾ ਦਿੱਤਾ ਹੈ, ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਵੀ ਉਹਨਾਂ ਵਿੱਚੋਂ ਕੁਝ ਤੇ ਅਸੀਂ ਆਪਣੇ ਪਹਿਰਾ ਦੇ ਸਕੀਏ ਅਤੇ ਆਪਣਾ ਉਸ ਮਿੱਤਰ ਪ੍ਰਤੀ ਆਪਣਾ ਜਿਹੜਾ ਸਨੇਹ ਹੈ, ਪਿਆਰ ਹੈ, ਸਤਿਕਾਰ ਹੈ, ਉਹ ਅਸੀਂ ਪ੍ਰਾਪਤ ਕਰ ਸਕੀਏ।
ਤੁਸੀਂ ਨਾਲ ਪੜ੍ਹੇ ਹੋ, ਕਿਸ ਤਰ੍ਹਾਂ ਦਾ ਸੁਭਾਅ, ਕਿਸ ਤਰ੍ਹਾਂ ਦਾ?
ਬਹੁਤ ਬਹੁਤ ਹੀ ਸੁਭਾਅ ਸੀ। ਜਿਸ ਜਿਸ ਬੰਦੇ ਨੂੰ ਇਹਨਾਂ ਨੇ ਪਹਿਲ ਮਿਲ ਲਿਆ, ਉਹਦੇ ਬਾਅਦ ਉਸ ਨੂੰ ਇਹ ਕਦੇ ਉਹਨਾਂ ਨੂੰ ਵਿਸਾਰ ਨਹੀਂ ਸਕੇ।
ਉਹਨਾਂ ਦੀ ਮੀਟਿੰਗ ਲੜ ਗਏ ਕਿਸੇ ਮੌਕੇ ਤੇ, ਜਦੋਂ ਇਹ ਮੈਂ ਇਹਨਾਂ ਦਾ ਪੀਏ ਸੀ, ਜਿਸ ਮੌਕੇ ਕਿਸੇ ਦਾ ਕੋਈ ਕੰਮ ਨਹੀਂ ਹੋ ਸਕਦਾ ਸੀ, ਉਹਨਾਂ ਨੂੰ ਹੌਸਲਾ ਦੇ ਰੱਖਦੇ ਸੀ ਤੇ ਇਸ ਤਰ੍ਹਾਂ ਕਰਦੇ ਸੀ ਕਿ ਕਿਸੇ ਨੂੰ ਝੂਠ ਨਹੀਂ ਬੋਲਣਾ, ਜੋ ਕਹਿਣਾ ਸੱਚ ਕਹਿਣਾ, ਜੇ ਕਹਿਤਾ ਕਿ ਕੰਮ ਨਹੀਂ ਹੋ ਸਕਦਾ ਅਤੇ ਕੰਮ ਨਹੀਂ ਹੋਇਆ ਤਾਂ ਉਹਨਾਂ ਦੇ ਉਸ ਨਹੀਂ ਕਰਨਾ ਕਿ ਧੋਖਾ ਨਹੀਂ ਦੇਣਾ। ਉਹਨਾਂ ਨੇ ਜ਼ਿੰਦਗੀ ਭਰ ਇਸੇ ਗੱਲ ਨੂੰ ਨਿਭਾਇਆ ਕਿ ਸਾਡੇ ਨਾਲ ਉਹ ਖੇਡਾਂ ਵਿੱਚ ਵੀ ਰਹੇ ਨੇ, ਕਾਲਜ ਵਿੱਚ ਵੀ ਰਹੇ ਨੇ ਅਤੇ ਸਾਰੇ ਸਮਾਜਿਕ ਕੰਮਾਂ ਵਿੱਚ ਰਹੇ ਨੇ। ਅਸੀਂ ਉਹਨਾਂ ਦੇ ਨਾਲ ਜੋ ਕੁਝ ਸਿੱਖਿਆ ਜ਼ਿੰਦਗੀ ਵਿੱਚ, ਸਾਡੇ ਵਾਸਤੇ ਇੱਕ ਨਮੂਨਾ ਹੈ, ਸਾਡੇ ਵਾਸਤੇ ਇੱਕ ਆਦਰਸ਼ ਹੈ।
ਸੁਖਦੇਵ ਸਿੰਘ ਢੀਂਡਸਾ ਦੁਨੀਆ ਤੇ ਨਹੀਂ ਰਹੇ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਲੰਬਾ ਸਮਾਂ ਤੁਹਾਡੇ ਨਾਲ ਰਹੇ ਨੇ।
ਸਰ, ਸੁਖਦੇਵ ਸਿੰਘ ਢੀਂਡਸਾ ਨੇ ਜੋ ਮੈਂ ਸਮਝਦਾ ਆਪਣੀ ਬੇਬਾਕ ਹੋ ਕੇ ਗੱਲ ਕਹਿਣ ਦੀ ਪਹਿਚਾਣ ਬਣਾਈ ਆ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ। ਔਰ ਉਹਨਾਂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਸਮਾਜ ਦੇ ਹਰ ਖੇਤਰ ਦੇ ਵਿੱਚ ਸੇਵਾ ਵਿੱਚ ਲਾਇਆ, ਭਾਵੇਂ ਸਹਿਕਾਰਤਾ ਲਹਿਰ ਹੋਵੇ, ਭਾਵੇਂ ਪੰਚਾਇਤੀ ਰਾਜ ਸਿਸਟਮ ਹੋਵੇ, ਭਾਵੇਂ ਰਾਜਨੀਤੀ ਹੋਵੇ, ਭਾਵੇਂ ਧਾਰਮਿਕ, ਸਮਾਜਿਕ, ਹਰ ਖੇਤਰ ਦੇ ਵਿੱਚ, ਖਾਸ ਤੌਰ ਤੇ ਖੇਡਾਂ ਦੇ ਖੇਤਰ ਦੇ ਵਿੱਚ ਉਹਨਾਂ ਦੀ ਇੱਕ ਨਿਵੇਕਲੀ ਪਹਿਚਾਣ ਰਹੀ ਆ ਔਰ ਉਹਨਾਂ ਦਾ ਜਿਹੜਾ ਘਾਟਾ ਉਹ ਪੂਰਿਆ ਨਹੀਂ ਜਾ ਸਕਦਾ।
ਤੁਹਾਡੇ ਨਾਲ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਸੀ ਮੈਂ, ਉਦੋਂ ਤੋਂ ਲੈ ਕੇ ਮੇਰਾ ਇਹਨਾਂ ਨਾਲ ਵਾਸਤਾ ਰਿਹਾ ਔਰ ਫਿਰ ਤਾਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਬਦਲਿਆ। ਸਾਡਾ ਸੰਬੰਧ ਰਾਜਨੀਤੀ ਨਹੀਂ ਸੀ ਕੇਵਲ, ਪਰਿਵਾਰਕ ਸੰਬੰਧ ਵੀ ਹੁਣ ਤੱਕ ਰਹੇ। ਔਰ ਮੈਂ ਕਹਿ ਸਕਦਾ ਕਿ ਹਮੇਸ਼ਾ ਹੀ ਉਹ ਰਾਏ ਅੱਛੀ ਦਿੰਦੇ ਸੀ ਔਰ ਸੱਚ ਤੇ ਪਹਿਰਾ ਦਿੰਦੇ ਸੀ ਔਰ ਮੈਂ ਕਹਿ ਸਕਦਾ ਕਿ ਬੇਬਾਕ ਹੋ ਕੇ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ ਸੀ।
ਪਰਿਵਾਰ ਨੂੰ ਤਾਂ ਘਾਟਾ ਹੈ ਹੀ, ਸਮਾਜ ਨੂੰ ਤੇ ਰਾਜਨੀਤੀ ਨੂੰ ਕਿੱਡਾ ਕੁ ਵੱਡਾ ਘਾਟਾ?
ਦੇਖੋ, ਪਰਿਵਾਰ ਨੂੰ ਤਾਂ ਘਾਟਾ ਹੁੰਦਾ ਹੀ ਹੁੰਦਾ, ਪਰ ਉਹਨਾਂ ਦੇ ਜਾਣ ਦੀ, ਉਹਨਾਂ ਦੇ ਸਦਮੇ ਦੀ ਪੀੜਾ ਜਿਹੜੀ ਆ ਉਹ ਸਮੁੱਚੇ ਸਮਾਜ ਨੂੰ ਆ, ਕਿਉਂਕਿ ਨਾ ਕੇਵਲ ਉਹ ਅਕਾਲੀ ਦਲ ਦੇ ਵਿੱਚ ਬਲਕਿ ਬਾਕੀ ਵੀ ਪਾਰਟੀਆਂ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਸੀ ਔਰ ਬੜਾ ਵੱਡਾ ਉਹਨਾਂ ਦਾ ਨਾਂ ਸੀ।
ਅੰਤਿਮ ਸਮੇਂ ਦੀ ਕੋਈ ਯਾਦ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਅੰਤਿਮ ਸਮੇਂ?
ਆਹ ਜਾਣ ਤੋਂ 4 ਦਿਨ ਪਹਿਲਾਂ ਮੈਂ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਦੋਂ ਮਿਲ ਕੇ ਆਏ ਉਹਨਾਂ ਨੂੰ, ਉਹਨਾਂ ਨੂੰ ਇੱਕੇ ਚਿੰਤਾ ਸੀ ਕਿ ਲੀਡਰ ਤਾਂ ਲੜਦੇ ਦੇਖੇ ਆ, ਧੜੇ ਤਾਂ ਪਾਰਟੀਆਂ 'ਚ ਦੇਖੇ ਨੇ, ਪਰ ਕਦੇ ਤਖਤਾਂ ਦਾ ਟਕਰਾਓ ਨਹੀਂ ਸੀ ਦੇਖਿਆ, ਜਥੇਦਾਰ ਸਾਹਿਬਾਨਾਂ ਦਾ ਟਕਰਾਅ ਨਹੀਂ ਸੀ ਦੇਖਿਆ। ਇਹ ਜਿਹੜੇ ਜਥੇਦਾਰ ਸਾਹਿਬਾਨ ਤੇ ਤਖਤ ਆਪੋ ਵਿੱਚ ਜੁਡੋ ਜੁਗੀ ਹੋ ਰਹੇ ਨੇ, ਅੱਜ ਇਹਨਾਂ ਨੂੰ ਸਿਰ ਜੋੜ ਕੇ ਬਿਠਾਉਣ ਦੀ ਲੋੜ ਆ। ਇਹ ਚਿੰਤਾ ਉਹ ਆਪਣੇ ਹਿਰਦੇ 'ਚ ਲੈ ਕੇ ਗਏ ਨੇ।
ਬਿਨ ਕਤੇ ਨ ਰੋਣਾ, ਨਾਉ ਨਾਨਕ ਬਖਸ਼ੀਸ। ਜਿਉ ਜਿਉ ਤੇਰਾ ਹੁਕਮ ਦੇਵੈ ਤਿਉ ਹੋਣਾ। ਜਗ ਜਗ ਰਖੇ ਮਨ ਮਾਹੀ ਪਲੋਵਣਾ। ਜਿਉ ਜਿਉ ਤੇਰਾ ਹੁਕਮ ਇਹ ਵੈਰ ਹੋਵਣਾ ਰਾਮ ਹੈ, ਏਕੋ ਸਹਾਈ ਰਾਮ ਹੈ। ਵੈਗੁਣ ਗਾਈ ਰਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਿੰਘ ਸੇਖੋਂ ਢੀਂਡਸਾ ਸਾਹਿਬ ਦੇ ਕਲਾਸ ਫੈਲੋ ਰਹੇ ਹੈਗੇ ਤੇ ਉਹਦੇ ਪੀ ਰਹੇ ਆ, ਠੀਕ ਹੈ ਨਾ?
ਕਿਸ ਤਰ੍ਹਾਂ ਦੇ ਅੱਜ ਉਹਨਾਂ ਦਾ ਉਹਨਾਂ ਦੀ ਇਸ ਦੁਨੀਆ ਤੇ ਨਹੀਂ ਰਹੇ, ਅੱਜ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਸੰਗਤ।
ਹੈ। ਹਾਂ ਹਾਂ ਬਹੁਤ ਸਾਡੇ ਪਹੁੰਚ ਰਹੇ ਇੱਥੇ ਕਿ ਅਸੀਂ ਵੀ ਮੁਸ਼ਕਲਾਂ ਤੇ ਪਹੁੰਚੇ ਹਾਂ ਤੇ ਇਸ ਕਰਕੇ ਬੜਾ, ਕਿਉਂਕਿ ਬੜਾ ਮੁਸ਼ਕਲ ਸੀ ਤੇ ਮੇਥੋਂ ਇਹ 4 ਸਾਲ 4-5 ਮਹੀਨੇ ਵੱਡੇ ਸੀ ਤੇ ਇਸ ਕਰਕੇ ਇਹਨਾਂ ਦਾ ਸਾਡੇ ਤੋਂ।